ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰ ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੁ- ਸਾਰੇ ludhiana ਦੇ ਰਹਿਣ ਵਾਲੇ। ਕਾਰਤਿਕ ਜਿਹੜਾ ਮਰਨ ਵਾਲਾ। ਹੁਣ ਤੱਕ ਇਹਨਾਂ ਦੀ ਪੋਜੈਸ਼ਨ ਤੋਂ ਬੱਤੀ ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਹੈ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਰਾਂ ਬੋਰ। ਹੁਣ ਜਿਹੜਾ ਵੈਪਨ ਰਿਕਵਰ ਹੋਇਆ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਅਹ, ਹਰਕਤ ਚ ਆਉਂਦੇ ਹੋਏ ਲੋਕਲ ਪੁਲਿਸ ਨੇ ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਮੋਟਰ ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੁ- ਸਾਰੇ ludhiana ਦੇ ਰਹਿਣ ਵਾਲੇ। ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀਗੀ ਗੋਲੀਆਂ, ਉਹਨਾਂ ਦੇ ਜਾਣਕਾਰ ਸੀਗੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲਦੀ ਸੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ, ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਇੱਕ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਮਾਰਨ ਦਾ ਪਲਾਨ ਬਣਾਇਆ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋਏ ਜੀ। ਸਾਹਿਲ ਨਾਂ ਦਾ ਵਿਅਕਤੀ ਹੈ, ਚੌਵੀ ਸਾਲ ਉਮਰ ਹੈ ਇਹਦੀ, ਅ, ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਉਹਨੂੰ ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ ਕਾਰਤਿਕ। ਉਸ ਤੋਂ ਬਾਅਦ with the technical help teams form ਕੀਤੀ ਗਈਆਂ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ ਅਠਾਰਾਂ ਉੱਨੀ ਦਿਨਾਂ ਬਾਅਦ ਇਹਨਾਂ ਨੂੰ ਅ, ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ। ਦੋ ਇਹ ਮੇਨ ਬੰਦੇ ਸੀਗੇ ਜੀ। ਇੱਕ ਦਾ ਨਾਂ ਸੈਮ ਹੈ, ਦੂਜੇ ਦਾ ਨਾਂ ਗੌਤਮ ਹੈ। ਪੱਚੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋ- ਦੋਸਤ ਹੀ ਸੀਗਾ ਜਿਹੜਾ ਕਾਰਤਿਕ ਜਿਹੜਾ ਮਰਨ ਵਾਲਾ। ਹੁਣ ਤੱਕ ਇਹਨਾਂ ਦੀ ਪੋਜੈਸ਼ਨ ਤੋਂ ਬੱਤੀ ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਹੈ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ ਬਾਰਾਂ ਬੋਰ। ਹੁਣ ਜਿਹੜਾ ਵੈਪਨ ਰਿਕਵਰ ਹੋਇਆ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਜਿਹੜੀ ਬੁਲੇਟਸ ਬਾਡੀ ਤੋਂ ਨਿਕਲੀਆਂ, ਉਹ ਜਾਂਚ ਕਰਵਾਏਂਗੇ ਜੀ।
ਤੇ ਬਾਕੀ ਜਿਹੜੇ ਚਾਰ ਪੰਜ ਰਹਿ ਗਏ ਹੈ ਜੀ, ਜਿਹੜੇ ਇਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਵੀ ਜਲਦੀ ਦਬੋਚ। ਅਬ ਅ, ਗਾਲੀ ਗਲੋਚ ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਦੂਜੇ ਨਾਲ ਕੋ- ਕੋਈ ਨਾ ਫਰੈਂਡ ਸੀ, ਕੋਈ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ ਕਿ ਹਾਂ ਹਾਂ, ਸੈਮ ਤੇ ਗੱਲ ਹੋਰ ਕੋਈ ਨਹੀਂ, ਨਥਿੰਗ, ਨਥਿੰਗ, ਨਹੀਂ ਨਹੀਂ ਨਹੀਂ, ਨਥਿੰਗ ਮੋਨਿਟਰੀ। ਇਨ ਇਹਨਾਂ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ ਜੀ, ਕਿਸੇ ਵੀ ਗੈਂਗਸਟਰ ਨਾਲ ਲਿੰਕ ਨਹੀਂ ਸੀਗਾ। ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ, ਉਹ ਪਹਿਲਾਂ ਹੀ ਜੇਲ੍ਹ ਕੱਟ ਕੇ ਆਏ ਹੈ ਮੋਹਾਲੀ ਮੋਹਾਲ ਮੋਹਾਲੀ ਪਰਚਾ ਦਰਜ ਹੈ, ਰੋਪੜ ਜੇਲ੍ਹ ਚ ਹੋਣੇ ਸ਼ਾਇਦ। ਤੇ ਵਿੱਕੀ ਨਿਹੰਗ ਹੈ ਇੱਕ ਉਹਨਾਂ ਵਿੱਚੋਂ। ਉਹ ਉਹਦੀ ਇੱਕ, ਅਮ, ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਕਿਸੇ ਨਾਲ ਤੇ ਉਹ ਗੈਂਗ ਦਾ ਲਿੰਕ ਜੋੜ ਰਹੇ ਨੇ, ਲੇਕਿਨ as such they are not members of any gang.
Sir, ਬਰਾਮਦ ਕੀ ਕੀ ਹੋਏ ਜੀ?
ਦੋ ਪਿਸਟਲ ਬਰਾਮਦ ਹੋਏ ਜੀ।
ਸਰ, ਜਿਵੇਂ ਕਾਰਤਿਕ ਆਮ ਨਟੋਰੀਅਸ ਸੀਗਾ, ਤੇ ਜਿਹੜੇ ਅਕਿਊਜ਼ਡ ਨੇ ਜਾਂ ਫਰੈਂਡ ਨੇ, ਉਹ ਉਹਦੇ ਨਾਲ ਇਨਵੋਲਵ ਸੀ ਕੋਈ ਪ੍ਰੀਵੀਅਸ ਐਕਟੀਵਿਟੀ ਦੇ ਵਿੱਚ?
ਨਹੀਂ ਨਹੀਂ, ਕਿਸੇ ਵੀ ਐਕਟੀਵਿਟੀ 'ਚ ਇਨਵੋਲਵ ਨਹੀਂ ਸੀਗੇ।
ਸਰ, ਜਿਸ ਦਿਨ ਵਾਰਦਾਤ ਹੋਈ ਹੈ ਸਰ, ਉਸ ਦਿਨ ਟੋਟਲ ਕਿੰਨੇ ਬੰਦੇ ਮਤਲਬ ਪਹੁੰਚੇ ਸੀਗੇ ਉਸ ਮੌਕੇ ਤੇ ਜਿੱਥੇ ਵਾਰਦਾਤ ਕੀਤੀ ਗਈ?
ਕਿੰਨੇ ਇਨਵੋਲਵ ਸੀਗੇ ਸਰ?
ਦੇਖੋ, ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀਗੇ, ਬਾਕੀ ਜਿ- ਜਿਵੇਂ ਮੁੰਡੀਰ ਨਾਲ ਨਾਲ ਚੱਲਦੀ ਹੈ ਨਾ ਜੀ, ਚਲੋ ਆਪਾਂ ਵੀ ਚੱਲੀਏ ਤੁਹਾਡੇ ਨਾਲ।
ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਜਾ ਰਿਹਾ?
ਸੋਸ਼ਲ ਮੀਡੀਆ ਵੀ ਦੱਸਿਆ ਜਾ ਰਿਹਾ ਹੈ।
ਇਨਫਲੂਐਂਸਰ ਸੀਗਾ?
ਨਹੀਂ, ਇਨਫਲੂਐਂਸਰ ਸੋਸ਼ਲ ਮੀਡੀਆ ਦਾ ਕਾਰਨ ਨਹੀਂ ਹੈ, ਲੇਕਿਨ ਇਹ ਕੰਮ ਕਰਦਾ ਸੀਗਾ, ਇਹਨੂੰ ਰੈਵਨਿਊ ਆਉਂਦਾ ਸੀਗਾ ਸੋਸ਼ਲ ਮੀਡੀਆ ਤੋਂ।
ਸਰ, ਇਹ ਵੈਪਨਸ ਜਿਹੜੇ।